ਲਓ ਜੀ, ਅੱਜ ਤੁਹਾਨੂੰ ਲੈ ਕੇ ਆਏ ਹੋਏ ਹਾਂ ਪੁਲ ਗਾਜੀਕੋਟ ਵਿਖੇ। ਅੱਜ ਤੁਹਾਨੂੰ ਪੁਲ ਗਾਜੀਕੋਟ ਦੇ ਨਾਲ ਸੰਬੰਧਿਤ ਦੇਣ ਜਾ ਰਹੇ ਹਾਂ ਨਵੀਂ ਅਪਡੇਟ, ਕਿਉਂਕਿ ਗੱਲ ਕਰਨ ਜਾ ਰਹੇ ਹਾਂ ਪੁਲ ਗਾਜੀਕੋਟ ਦੀ। ਪੁਲ ਗਾਜੀਕੋਟ ਜਿਹੜਾ ਕਾਫੀ ਸੁਰਖੀਆਂ ਵਿੱਚ ਬਣਿਆ ਹੋਇਆ ਹੈ, ਲੰਬੇ ਸਮੇਂ ਤੋਂ ਨਿਰਮਾਣ ਅਧੀਨ ਹੈ ਪੁਲ ਗਾਜੀਕੋਟ। ਅੱਜ ਮੈਂ ਤੁਹਾਨੂੰ ਜਿਹੜੀ ਨਵੀਂ ਜਾਣਕਾਰੀ ਦੇਣ ਜਾ ਰਿਹਾ ਹਾਂ, ਕਿਉਂਕਿ ਪਿਛਲੇ ਸਮੇਂ ਵਿੱਚ ਸਾਡੀ ਗੱਲ ਹੋਈ ਸੀਗੀ ਪੁਲ ਦੇ ਅਧਿਕਾਰੀਆਂ ਦੇ ਨਾਲ। ਅਧਿਕਾਰੀਆਂ ਦਾ ਕਹਿਣਾ ਸੀ ਕਿ ਜਦੋਂ ਤੱਕ ਨਹਿਰ ਦਾ ਪਾਣੀ ਬੰਦ ਨਹੀਂ ਹੁੰਦਾ, ਉਦੋਂ ਤੱਕ ਪੁਲ ਜਿਹੜਾ ਕੰਪਲੀਟ ਹੋਣਾ ਅਸੰਭਵ ਹੈ। ਪਰ ਤੁਹਾਨੂੰ ਅੱਜ ਉਹ ਮੈਂ ਜਿਹੜੀ ਨਵੀਂ ਜਿਹੜੀ ਜਾਣਕਾਰੀ ਦੇਣ ਜਾ ਰਿਹਾ ਹਾਂ, ਉਹ ਹੈ ਕਿ ਨਹਿਰ ਦਾ ਪਾਣੀ ਜਿਹੜਾ ਹੋ ਚੁੱਕਾ ਹੈ ਬੰਦ, ਨਹਿਰ ਹੋ ਚੁੱਕੀ ਹੈ ਬੰਦ, ਤੇ ਹੁਣ ਦੇਖਣਾ ਹੈ ਕਿ ਅਧਿਕਾਰੀਆਂ ਵੱਲੋਂ ਕਿੰਨਾ ਸਮਾਂ ਹੋਰ ਲਿਆ ਜਾਂਦਾ ਹੈ। ਆਓ ਦਿਖਾਈਏ ਤੁਹਾਨੂੰ ਪੁਲ ਗਾਜੀਕੋਟ ਅਤੇ ਮਿਲਾਂਦੇ ਹਾਂ ਇੱਥੋਂ ਦੇ ਅਧਿਕਾਰੀਆਂ ਦੇ ਨਾਲ, ਕੀ ਕਹਿਣਾ ਹੈ ਅਧਿਕਾਰੀਆਂ ਦਾ ਕਿ ਕਿੰਨੀ ਦੇਰ ਵਿੱਚ ਬਣਦਾ ਹੈ ਪੁਲ। ਆਓ ਜਾਣੀਏ ਅਧਿਕਾਰੀਆਂ ਦੀ ਜ਼ੁਬਾਨੀ। ਹਾਂਜੀ ਸਰ ਜੀ, ਦੱਸ ਦਿਓ ਯਾਰ, ਯੂਬੀਡੀਸੀ ਨਹਿਰ ਦਾ ਤੁਸੀਂ ਪਹਿਲਾਂ ਕਹਿੰਦੇ ਸੀ ਪਾਣੀ ਬੰਦ ਹੋਵੇਗਾ ਤਾਂ ਫਿਰ ਤੁਹਾਡਾ ਕੰਮ ਸ਼ੁਰੂ ਹੋਵੇਗਾ। ਹੁਣ ਪਾਣੀ ਬੰਦ ਹੋ ਚੁੱਕਾ ਹੈ, ਹੁਣ ਇਸ ਤੋਂ ਬਾਅਦ ਤੁਸੀਂ ਕਿੰਨਾ ਸਮਾਂ ਹੋਰ ਲਵੋਗੇ?
ਜੀ। ਇਹ ਵਿਦਨ ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਲੱਗੇਗਾ ਜੀ।
ਮਹੀਨਾ ਡੇਢ ਮਹੀਨੇ ਵਿੱਚ ਤੁਹਾਡਾ ਪੁਲ ਜਿਹੜਾ ਤਿਆਰ ਹੋ ਜਾਏਗਾ ਜੀ।
ਹਾਂਜੀ ਹਾਂਜੀ, ਅਪ੍ਰੈਲ ਆ ਜੀ, ਮਈ ਮਹੀਨੇ ਦੇ ਆਪਾਂ ਇਹਨੂੰ ਚਾਲੂ ਕਰ ਦਿਆਂਗੇ।
ਹਾਂਜੀ, ਯਾਨੀ ਕਿ ਮਈ ਤੱਕ ਜਿਹੜੀ ਜਨਤਾ ਦੇ ਸਪੁਰਦ ਹੋ ਜਾਵੇਗਾ।
ਹਾਂਜੀ, ਮੈਂ ਜਨਤਾ ਦੇ ਸਪੁਰਦ ਕਰ ਦਿਆਂਗੇ ਜੀ।
ਠੀਕ ਹੈ ਜੀ,
ਲਾਸਟ ਵੀਕ ਦੇ ਵਿੱਚ ਨਾ ਆਪਾਂ ਜਨਤਾ ਦੇ ਸਪੁਰਦ ਕਰ ਦਿਆਂਗੇ।
ਠੀਕ ਹੈ ਜੀ, ਧੰਨਵਾਦ ਜੀ। ਓਕੇ।